ਸਤਿ ਸ੍ਰੀ ਅਕਾਲ ਜੀ। ਲੱਗੇ ਹੋਏ ਆ ਭਾਈ, ਅੱਜ ਹੋ ਗਏ 5-6 ਦਿਨ ਹੋ ਗਏ ਸਾਨੂੰ ਲੱਗਿਆਂ ਨੂੰ। ਹੈ ਦੇਵਰਾਜ? 5-6 ਦਿਨ ਤਾਂ ਹੋ ਗਏ।
ਹਾਂ, ਹਾਂ।
ਕੱਲ੍ਹ ਮੈਂ ਆਇਆ ਨਹੀਂ। ਨਹੀਂ, ਅੱਜ ਸਾਡਾ ਨਿਬੜ ਜਾਣਾ ਤਾਂ ਇਹ, ਜੇ ਮੈਂ ਕੱਲ੍ਹ ਆ ਜਾਂਦਾ।
ਹਾਂ।
ਕੱਲ੍ਹ ਆਈ ਆ ਚਿੱਠੀ ਵਿਆਹ ਦੀ, ਕੱਲ੍ਹ ਰਹੇ ਉੱਧਰ ਹੀ ਫਿਰ। ਠੀਕ ਨਹੀਂ? ਰਿਸ਼ਤੇਦਾਰ ਹੈਗੇ ਸਾਂਝੇ ਹੀ ਸਾਰੇ ਹੀ, ਸਾਰੇ ਰਿਸ਼ਤੇਦਾਰ ਵੀ ਆਏ ਵੇ ਤੇ ਕੱਲ੍ਹ।
ਟਾਈਮ ਪਾਸ ਹੋ ਗਿਆ।
ਬਸ ਇਦਾਂ ਹੀ ਟਾਈਮ ਪਾਸ ਹੋ ਗਿਆ। ਇਹਦੀ ਚਾਹ ਪਾਣੀ ਉਹ ਦੇਖ ਹੋਈ ਆ ਕੱਲ੍ਹ ਤਾਂ। ਗੁਰਿੰਦਰ ਨੂੰ ਕਦੇ ਲਿਆ ਛੱਡ ਕੇ ਆਇਆ ਪਹਿਲਾਂ, ਫਿਰ ਲੈ ਕੇ ਆਇਆ। ਪਹਿਲਾਂ ਜਦੋਂ ਟਰੇਲਾ ਪਵਾਇਆ, ਫਿਰ ਉਹਨੂੰ 12 ਵਜੇ ਕਰਿਆ ਫੋਨ ਮੈਂ, 8 ਵਜੇ ਗਿਆ ਤਾਂ ਇਹ। 12 ਵਜੇ ਕਰਿਆ ਦੇਵਰਾਜ? 12 ਕੁ ਵਜੇ ਕਰਿਆ। ਕਹਿੰਦਾ ਮੈਂ ਪਹੁੰਚ ਗਿਆ ਮਿੱਲ 'ਚ।
ਅੱਛਾ।
ਕਹਿੰਦਾ ਭੀੜ ਆ ਉਰੇ ਵੀ। ਕਹਿੰਦਾ ਕੱਲ੍ਹ ਨੂੰ ਖਾਲੀ ਹੋਊ।
ਅੱਛਾ, ਕੱਲ੍ਹ ਨੂੰ ਤਾਂ ਖੁੱਲ੍ਹ ਲੱਗੂਗਾ।
ਚੱਲ।
ਆਹ ਮੋਰਿੰਡਾ ਮਿੱਲ ਵੀ ਆਪਣਾ ਠੀਕ ਹੈ ਤਾਂ।
ਉਹ ਠੀਕ ਤਾਂ ਹੈਗਾ ਤਾਂ ਆਪਣਾ ਬਾਉਂਡ ਘੱਟ ਆ ਉਰੇ ਬਾਈ।
ਅੱਛਾ।
ਹੁਣ ਮੇਰੀ ਗੱਲ ਸੁਣ, ਪਰਚੀ ਆਪਾਂ ਨੂੰ ਆਉਣੀ ਹੁਣ ਲੇਟ। ਆਪਣਾ ਸੂਰ ਨੇ ਖਾ ਲਿਆ ਗੰਨਾ। ਹੋ ਬਾਉਂਡ ਘੱਟ ਕਤਾ ਆਪਣਾ ਉਰੇ। ਹੁਣ ਉੱਥੇ ਸਿੱਟ ਦਿੰਦੇ ਇੱਕ ਦੋ
ਉਰੇ ਕਿੰਨਾ ਕੁ ਰਹਿ ਗਿਆ? ਉਰੇ ਕਿੰਨਾ ਬਾਉਂਡ ਰਹਿ ਗਿਆ?
ਕਿੱਥੇ?
ਆ ਮੋਰਿੰਡੇ।
ਮੋਰਿੰਡਾ ਤਾਂ ਆਪਣੇ ਝੱਲੀਆਂ ਵਾਲੇ ਨੇ ਪੂਰਾ ਕਰ ਦੇਣਾ ਉੱਥੇ ਹੀ, ਜਿਹੜਾ ਉੱਥੇ ਖੜਾ ਗੰਨਾ।
ਬਸ ਕਿੱਲੇ ਖੰਡ ਰਹਿ ਗਿਆ।
ਕਿਆ?
ਬਾਉਂਡ ਦਾ।
ਬਾਉਂਡ ਦੇ ਮੈਂ ਮੰਨ ਕੇ ਚੱਲ ਤੂੰ।
400 ਕੁਇੰਟਲ, 500 ਕੁਇੰਟਲ ਰਹਿ ਗਿਆ ਹੋਣਾ ਫਿਰ।
ਵੱਧ ਹੋਊਗਾ ਮਾੜਾ ਮੋਟਾ, ਮਾਫੀ ਵੀ ਹੁੰਦੀ ਆ।
ਤੇ 600 ਰੱਖ ਲਾ।
ਹਾਂ।
ਪਿਆ ਵੀ ਖੜਾ।
ਗੰਨਾ ਖੜੇ 2 ਕਿੱਲੇ ਜਾਂ।
2 ਕਿੱਲੇ ਆ ਖੜੇ ਆ।
ਹਾਂ, ਉਹ 2 ਕਿੱਲੇ ਉੱਥੇ ਖੜੇ ਆ, ਤੇਰਾ 1.5 ਕਿੱਲਾ।
ਕਿੱਥੇ?
ਉੱਥੇ ਝੱਲੀਆਂ 1.5 ਕਿੱਲਾ।
ਉਹ ਤਾਂ ਉਹ ਝੱਲੀਆਂ ਨੇ ਪੂਰਾ ਕਰ ਦੇਣਾ।
ਹੈਂ?
ਝੱਲੀਆਂ ਦਾ ਪੂਰਾ ਕਰ ਦੇਣਾ ਉਹ ਬਾਉਂਡ। ਆ ਕਿੱਲੇ, ਆ 2 ਕਿੱਲੇ ਰਹਿਣੇ।
ਉਹੀ ਕਹਿੰਦਾ ਮੈਂ ਤੈਨੂੰ।
ਤੇ 2 ਕਿੱਲੇ ਤਾਂ ਕਿੰਨੇ ਬਣੇ ਆਪਾਂ ਨੂੰ?
ਦੇਖਦੇ ਆ, ਸਿੱਟਦੇ ਆ, ਕੋਈ ਬੀਜ ਵੀ ਪਾਉਣਾ ਆਪਾਂ ਨੇ।
ਹਾਂ, ਉਹ ਮੇਰਾ ਵੀ ਘੰਟਾ ਯਾਰ।
6 ਕਿੱਲਿਆਂ ਦਾ।
ਜਿਹੜਾ ਮੇਰਾ ਰਹਿ ਗਿਆ ਬੜਾ ਜਿਹਾ ਬਣਾਉਣਾ ਤਾਂ ਉਹ ਵੀ ਇੱਕ।
ਉਹ ਵੀ ਵਢਾ ਦੂੰਗੇ ਪਰਚੀ 'ਚ।
ਕਿਆਰਾ ਇੱਕ ਰਹਿ ਗਿਆ, ਉਹ ਬੜਾ ਬੜਾ ਏ, ਉਹ ਬਹੁਤ ਭਾਰੀ ਆ, ਉਹ ਨਹੀਂ ਹੁੰਦਾ ਹੈਗਾ, ਮੈਂ ਸੌ ਨਹੀਂ ਪੈਂਦਾ।
ਐ ਪਰਚੀ 'ਚ ਪਾ ਦੂੰਗੇ ਉਹਨੂੰ, ਜਿਹੜੀ ਹੁਣ ਆਊਗੀ।
ਇਹ 'ਚ ਪਾ ਲੀਆਂ ਉਹ।
ਹੈਨਾ? ਇਹਦੇ 'ਚ ਪਾ ਦੂੰਗੇ।
ਮੈਂ ਉਦੋਂ ਮੈਸਾਂ ਵਾਸਤੇ ਵੱਢਦਾ ਤਾ, ਜਦ ਦੇਖਿਆ ਮੈਂ ਕਿਹਾ ਹੈ ਸਾਲਾ ਵੀ ਬੜਾ ਹੈ, ਫਿਰ ਕਿਆ ਲੋੜ ਆ ਬੜਾ ਪਾਉਣ ਦੀ।
ਆਹੋ।
ਇਹ ਬਹੁਤ ਮੋਟਾ ਹੋਇਆ ਵਾ।
ਹਾਂ, ਹਾਂ।
ਉਹ ਫਿਰ ਉਹਨੂੰ ਮਿੱਲ ਭੇਜਦੇ ਆ।
ਹਾਂ, ਠੀਕ ਹੈ।
ਮਸ਼ੀਨ ਵੀ ਨਹੀਂ ਟੁੱਕਦੀ, ਮਸ਼ੀਨ ਵੀ ਖੜ ਜਾਂਦੀ ਆ।
ਖੜਦੀ ਉਹ ਮੋਟਾ ਫਿਰ ਗੰਨਾ।
ਗੰਨਾ ਬਹੁਤ ਮੋਟਾ ਉਹ।
ਮੋਟਾ ਗੰਨਾ ਫਿਰ ਮੋਟਰ ਨੂੰ ਕਾ ਪੈਂਦਾ ਵੀ ਬੰਦ ਹੋ ਜਾ ਹੁਣ ਇੱਥੇ ਹੀ। ਹੈ ਕਿ ਨਹੀਂ?
ਅੱਗੇ ਹੁੰਦੇ ਤਾਂ ਇੰਜਣ।
ਦੇਵਰਾਜ।
ਜੀ।
ਅੱਗੇ ਹੁੰਦੇ ਤਾਂ ਇੰਜਣ ਜ਼ੋਰ ਮਾਰੀ ਜਾਂਦੇ ਤੇ।
ਲਾਹੌਰ ਹੈ।
ਹੁਣ ਜਿਹੜੀ ਆ ਮੋਟਰਾਂ ਜੀ ਬਿਜਲੀ ਵਾਲੀਆਂ, ਇਹ ਉਨਾ ਜ਼ੋਰ ਨਹੀਂ ਮਾਰਦੀ ਇੰਜਣ ਜਿੰਨਾ।
ਚੱਲ ਸਾਲਾ ਫਾਇਦਾ ਤਾਂ ਹੈਗਾ ਇਹਦਾ ਇੰਜਣ ਦਾ, ਜਿਹੜੀ ਇੰਜਣ ਵਾਲੀ ਚੀਜ਼ ਆਪਣੀ ਜਗ੍ਹਾ, ਮੋਟਰ ਵਾਲੀ
ਇੰਜਣ ਆਪਣੀ ਜਗ੍ਹਾ। ਉਹ ਪਹਿਲਾਂ ਫਿਰ ਪਹਿਲਾਂ ਦੇ ਹਿਸਾਬ ਨਾਲ ਇੰਜਣ ਸਹੀ ਤਾਂ ਪਹਿਲਾਂ ਟੋਕਾ ਥੋੜਾ ਕਰਦੇ ਤੇ ਯਾਰ।
ਹੋਰ।
ਪਹਿਲਾਂ ਸਾਡੇ ਕੋਲ 22 ਮੈਸਾਂ ਤੀਆਂ।
ਤੇ ਉਹੀ
ਤੂੰ ਐਂ ਦੇਖ ਰਿਹਾ ਵੀ ਕਿੰਨਾ ਟੋਕਾ ਹੁੰਦਾ ਤਾ।
ਉਹ ਐਂ ਤਾਂ ਇੰਜਣ, ਮੇਰੀ ਗੱਲ ਸੁਣ ਲੈ, ਜੇ ਲਾਈਟ ਆਈ ਵੀ ਦੇਖੀ ਜਾ, ਨਹੀਂ ਤੂੜੀਓ ਪਾਉਣੀ ਪੈਂਦੀ ਹੈ।
ਹਾਂ।
ਇੰਜਣ ਨੂੰ ਹੈਂਡਲ ਮਾਰ ਕੇ ਬੰਦਾ ਕਰ ਦਿੰਦਾ ਟੋਕਾ। ਚੱਲ ਹੁਣ ਜਿਹਦੇ ਹੁਣ ਜਿੱਕਣਾ ਹੁਣ ਅਸੀਂ ਰੱਖਿਆ ਪਿਆ ਸਾਡੇ ਆ, ਹੁਣ ਸਾਡੇ ਇੰਜਣ ਰੱਖਣ ਦੀ ਲੋੜ ਨਹੀਂ ਸਾਨੂੰ। ਸਾਡੇ ਜਨਰੇਟਰ ਪਿਆ ਨਾਲ।
ਦੋ ਚਾਰ ਮੈਸਾਂ ਪਰ ਕੋਈ ਲੋੜ ਨਹੀਂ ਹੈਗੀ ਯਾਰ।
ਨਾ ਨਾ, ਦੋ ਚਾਰ ਵੀ ਆ ਚਾਹੇ ਬਾਈ, ਉਹਨਾਂ ਨੂੰ ਵੀ ਤੂੜੀ ਪਾਉਣੀ ਪੈਂਦੀ ਨਹੀਂ।
ਇੱਕ ਦਿਨ ਚੱਲਦਾ ਹੁਣ ਜਿਹਦੇ ਮੈਸਾਂ ਹੀ ਜ਼ਿਆਦਾ, ਉਹਨੂੰ ਇੰਜਣ ਦੀ ਲੋੜ ਪੈਂਦੀ।
ਹੁਣ ਤਾਂ ਇੰਜਣ ਦੀ ਲੋੜ ਆ ਹਮੇਸ਼ਾ, ਜਾਂ ਫਿਰ ਜਨਰੇਟਰ ਹੋਵੇ ਨਾਲ।
ਜਾਂ ਜਨਰੇਟਰ ਹੋਵੇ। ਉਹ ਵੀ ਯਾਰ ਮਸ਼ੀਨ ਨਹੀਂ ਹੈ, ਇੰਨਾ ਜ਼ੋਰ ਨਹੀਂ ਮਾਰਦੀ ਇੰਜਣ ਜਿੰਨਾ ਯਾਰ।
ਜਨਰੇਟਰ ਮਾਰ ਟੋਕਾ ਹੋ ਉਹ ਤਾਂ ਜਿਹੜਾ ਇੰਜਣ ਦਾ ਜ਼ੋਰ ਮਾਰਨਾ ਤਾਂ ਵੱਖਰੀ ਉਹ ਗੱਲ ਹੈ ਯਾਰ।
ਕਿੱਥੇ ਹਾਥੀ ਵਾਲਾ ਜ਼ੋਰ ਹੈ, ਕਿੱਥੇ ਛੋਟਾ ਆ ਗਿਆ, ਮੈਸਾਂ ਵਾਲਾ ਹੀ ਆ ਜਾਂਦਾ।
ਹਾਂ। ਹਾਂ। ਹੋਰ ਉਹਨੇ ਗਲੀ ਦੇ ਬੜੇ ਰੁੱਗ ਨੂੰ ਦਬਣਾ, ਇਹਨੇ ਫਿਰ ਦਬਣਾ ਥੋੜੋ ਇੰਜਣ ਨੇ।
ਦਬਣਾ ਨਹੀਂ ਆ ਉਹਨੇ।
ਹਾਂ, ਉਹਨੇ ਕਿੱਥੇ ਦਬਣਾ?
ਗੜਾਸੇ, ਤੇਰੇ ਗੜਾਸੇ ਦਬ ਜੂਗੇ, ਉਹ ਨਹੀਂ ਦਬਦਾ।
ਹਾਂ।
ਕੰਮ ਤਾਂ ਖਿੱਚਦਾ ਗੱਗੇ, ਮਾੜੀ ਗੱਲ ਸੁਣ ਲੈ ਹੁਣ ਤੂੰ। ਸ਼ਾਮ ਤਾਈਂ ਅਸੀਂ ਡੇਢ ਕਿਆਰਾ ਤੇ ਹੋਰ ਨਹੀਂ ਛੱਡਦੇ ਇੱਕ ਆਹ ਕਿਆਰਾ।
ਮੈਂ ਕੱਲ੍ਹ ਨੂੰ ਸਮਾਪਤੀ ਕਰ ਦੇਣੀ।
ਕੱਲ੍ਹ ਨੂੰ ਸਮਾਪਤੀ ਕਰਨੀ ਆ ਕਿਸੇ ਹਾਲਤ ਮਾ ਵੀ।
ਹੋ ਜਾਣੀ ਆ, ਮੈਂ ਕਹਿ ਰਿਹਾ ਕੁਛ ਵੀ ਨਹੀਂ ਰਹਿ ਗਿਆ, ਲੈ ਰਹਿ ਕੇ ਗਿਆ।
ਕੱਲ੍ਹ ਨੂੰ ਤਾਂ ਕਰਨੀ ਆ ਇਹ।
ਆਹ ਰਹਿ ਗਿਆ ਇੰਨਾ ਕੁ, ਇੱਕ ਆਹ ਰਹਿ ਗਿਆ।
ਉਹ ਪਰਾਂ ਕੱਖ ਵੀ ਨਹੀਂ।
ਉਹ ਸਾਰਾ ਕੱਢਤਾ।
ਅਸੀਂ ਹੁਣ 15 ਗੱਠੇ ਗੁੱਡਦੇ ਆ ਆਹ। 15 ਗੱਠੇ ਉੱਥੇ ਥਾਈਂ। ਉਹਦੇ ਗਾਹਾਂ 10 ਕਾ 8, 8-10 ਰਹਿੰਦੇ ਆ ਬਸ। ਚਾਰ ਗੱਠੇ ਦਾ ਕੱਖ ਵੀ ਨਹੀਂ ਹੈਗਾ ਪਰਾਂ।
ਕਿੰਨੇ ਦਿਨ ਲੱਗ ਗਏ ਫਿਰ?
ਦਿਨ ਤਾਂ ਮੇਰੀ ਗੱਲ ਸੁਣ, ਕਹਿ ਦੇ ਦੇ ਵੀਰੇ, ਕੈ ਰੋਜ਼ ਲੱਗ ਗਿਆ?
ਅੱਜ ਹੋ ਗਿਆ ਮੇਰਾ 7 ਰੋਜ਼ ਹੋ ਗਿਆ।
7 ਰੋਜ਼ ਹੋ ਗਿਆ ਇਹਨੂੰ।
ਚਲੋ, ਹਫਤਾ ਗਿਆ ਤਾਂ ਫਿਰ ਦੇਖ ਲੈ, 8 ਹੋ ਜਾਣਾ ਕੱਲ੍ਹ ਨੂੰ।
ਹਾਂ, ਮੈਂ ਤੈਨੂੰ ਕਹਿ ਵੀ ਹਫਤਾ ਲੱਗਣਾ।
ਹਫਤਾ ਲੱਗਣਾ। ਤੇ ਵਿੱਚ ਨੂੰ ਆਪਾਂ ਵੀ ਨਹੀਂ ਲੱਗੇ ਪ੍ਰੋਪਰ।
ਨਾ ਹੁਣ ਆਏ ਤਾਂ ਮੇਰੀ ਗੱਲ ਸੁਣ, ਕੱਲ੍ਹ ਹੁਣ ਹਸਬੀਰ ਤਾਂ ਚੱਲ ਯਾਰ, ਹਸਬੀਰ ਤੇ ਤੂੰ ਸਾਰੀਆਂ ਦਿਹਾੜੀਆਂ ਲਾ ਕੇ ਇੱਕ ਦਿਹਾੜੀ ਲਾ ਉਹਦੀ ਤਾਂ।
ਉਹਦੀ ਇੱਕ ਵੀ ਨਹੀਂ ਲਾ।
ਇੱਕ ਵੀ ਨਾ ਲਾ ਉਹਦੀ।
ਘੰਟਾ ਲਾਉਂਦਾ ਬਸ ਉਹ।
ਹਾਂ।
ਘੰਟੇ ਬਾਅਦ ਦੌੜ ਜਾਂਦਾ।
पूरे दिहाड़ी कभी नहीं लगाता।
ਉਹ ਘੰਟਾ ਵੀ ਨਹੀਂ ਲਾਉਂਦਾ ਤਾਂ
वो घंटा भी बहुत हो गया, सारे दिहाड़ी मोबाइल पर बिजी रहता है।
ਘੰਟਾ ਕੁ ਲਾਉਂਦਾ ਉਹ।
हाँ।
ਆ ਚੱਲ ਵੀ ਖਿੱਚਦਾ ਕੰਮ, ਖਿੱਚਦਾ ਕੰਮ।
ਦੋ ਮਾਰਦਾ ਖੁਰਪੇ, ਫੋਨ ਫੜ ਲੈਂਦੇ ਜਦ।
ਖਿੱਚਦਾ ਕੰਮ।
ਕੰਨ ਨੂੰ ਫੋਨ ਲੱਗਿਆ ਲੱਗਿਆ।
ਥਾਣੇ ਲੱਗੇ ਵੇ ਕੁੜੀ ਉਹਦਾ ਕੰਨਾਂ ਨੂੰ ਗੋਡੇ। 8 ਦਿਨ ਹੋ ਗਏ।
ਅੱਛਾ, ਤੋਰ ਬਦਲੀ ਵੀ ਆ।
ਹੈਂ?
ਉਹ ਤੇਰਾ ਤੋਰ ਬਦਲਦੀ।
ਉਹ ਤੋਰ ਤਾਂ ਬਦਲਦੀ ਉਹ ਸਾਲੀ ਸਵੇਰੇ। ਰਾਤ ਨੂੰ ਆਏ ਨਾ, ਦੇਖ ਇੱਧਰ, ਰਾਤ ਨੂੰ ਪਤਾ ਕਿਆ ਹੁੰਦਾ? ਜਾਂ ਰਾਤ ਨੂੰ ਮੈਂ ਸਵੈਟਰ ਖੋਲ੍ਹਣ ਲੱਗਦਾ, ਪੈਣ ਲੱਗਾ, ਐਸੇ ਕਹਾ ਬਾਹਰ ਹੀ ਅੱਖ ਹੁੰਦੀ ਆ, ਉਰੀ ਜੇ ਖੜ ਜਾਂਦੀ ਆ, ਬਹੁਤ ਔਖੇ ਖੋਲ੍ਹਦਾ ਸਵੈਟਰ ਇੱਥੇ ਲਿਜਾ ਕੇ। ਹੁਣ ਵੀ ਉਹਦਾ ਬਹੁਤ ਔਖੇ ਲਿਜਾਂਦਾ।
ਦੇਸੀ ਘੀ ਮਾਰਨਾ ਤੇ ਚਮਚੇ ਦੋ।
ਇੱਕ ਤਾਂ ਬਾਈ ਗਡਾਈ ਨੇ ਦਮ ਤੋੜਤਾ ਸਾਡਾ, ਇੱਕ ਸਾਲੀ ਠੰਡ ਨੇ ਤੋੜਤਾ।
ਠੰਡ ਨਾਲ।
ਠੰਡ ਉਦਣ ਦੀ ਧੁੱਪ ਨਿਕਲੀ, ਅੱਜ ਧੁੱਪ ਨਿਕਲੀ, ਕੱਲ੍ਹ ਨਿਕਲੀ ਆ।
ਅੱਜ ਤਾਂ ਹੀਟ ਪਰ ਕੰਮ, ਅੱਜ ਤਾਂ ਗਰਮ।
ਉਦਣ ਸੂਰਜ ਵੀ ਸਾਡਾ ਪੈਰੀ ਹੋਤਾ।
ਨਾ ਦੇਸੀ ਘੀ ਫਿਰ ਮਾਰਦਾ?
ਹੈਂ?
ਦੇਸੀ ਘੀ ਚੱਕੇ ਕਰ ਫੱਟੇ।
ਦੇਸੀ ਘੀ ਤਾਂ ਮੈਂ ਖਾਣੀ ਖਾਣੀ ਰੋਟੀ ਉਹਦੇ ਬਾਅਦ ਸਬਜ਼ੀ ਮੈਂ ਪਾ ਕੇ।
ਉਹ ਫਿਰ ਰਲ ਜਾਂਦਾ ਕੰਮ।
ਹੈਂ?
ਫਿਰ ਕੰਮ ਰਲ ਰਹਿੰਦਾ।
ਹਾਂ, ਹਾਂ। ਦੇਸੀ ਘੀ ਦਾ ਖਾਣਾ ਹੀ ਖਾਣਾ, ਦੇਸੀ ਘੀ ਬਿਨਾਂ ਤਾਂ ਸਬਜ਼ੀ ਸਵਾਦ ਹੀ ਨਹੀਂ ਲੱਗਦੀ। ਦੇਸੀ ਘੀ ਦਾ ਬਾਈ ਆਪਾਂ ਨੇ ਖਾਣਾ ਹੀ ਖਾਣਾ ਹੈ। ਦੇਸੀ ਘੀ ਵੀ ਸਾਲੇ ਕਾਹਦੇ ਆ ਹੁਣ, ਵੇਰਕਾ ਬੂਰਕਾ ਦੇ ਦੇਸੀ ਘੀ।
ਲੈ, ਆਪਣਾ ਘਰ ਦਾ ਬਣਾ ਤੂੰ, ਮੈਸਾਂ ਰੱਖੀ ਵੀ ਆ
ਘਰ ਦਾ ਤੈਨੂੰ ਪਤਾ ਹੀ ਆ ਹੁਣ।
ਲੈ।
ਜਿਹੜੀ ਸਾਲੀਆਂ ਬੰਨੇ ਹੋਈ ਫੀਡ ਵੀ ਪਾਉਣੀ ਉਹਨਾਂ ਨੂੰ। ਤੇਰਾ ਦੇਸੀ ਆਊਗਾ, ਫੀਡ ਪੱਲੇ ਤੇ ਪਾਊਗਾ।
ਮੈਂ ਤਾਂ ਨਹੀਂ ਖਾ ਲੈਂਦਾ ਬਾਹਰ ਤੇ ਕਦੇ ਵੀ। ਜੇ ਬਾਹਰ ਹੈ ਨਹੀਂ ਦੇਸੀ ਘੀ ਤਾਂ ਰਹਿਣ ਦੋ।
ਮਲਾਈ ਦਾ ਉਤਰਿਆ ਹੁੰਦਾ ਸਾਡੇ।
ਮਲਾਈ ਦਾ ਹੀ ਉਤਰਦਾ।
ਮਲਾਈ ਦਾ, ਮਲਾਈ ਉਤਾਰ ਲੈਂਦੇ ਸੀ ਦੁੱਧ ਦੀ।
ਹਾਂ, ਉਹਦਾ ਬਾਅਦ ਚ ਗਰਮ ਕਰ ਲੈ।
ਗਾਹਾਂ ਘੀ ਤਾਰ ਲੈਣਾ ਬਸ।
ਹਾਂ, ਬਸ ਉਹੀ ਆ ਫਿਰ।
ਆਏਂ ਉਹ ਕਰਦੇ ਸੁੱਟਦੇ ਨੂੰ ਫਿਰ ਵੇਰਕਾ ਆਏਗਾ।
ਉਹ ਕਿਤੇ ਮੱਖਣੀ ਥੋੜ੍ਹੀ ਮਾਰਨੀ ਆ। ਉਹ ਨਹੀਂ, ਗੱਲ ਨਹੀਂ ਬਣਦੀ ਇਹ ਚ, ਮੈਂ ਦੇਖ ਲਿਆ ਘਰ ਦਾ, ਘਰ ਦਾ ਔਰ ਜਿਹੜਾ ਉੱਪਰ ਉਹਦਾ ਏ ਮਲਾਈ ਜੀ ਦਾ, ਉਹ ਤਕੜਾ ਜਿਹਾ ਦਾ।
ਜਿਹੜਾ ਦੇਸੀ, ਜਿਹੜਾ ਘਰ ਦਾ ਹੀ ਆ ਯਾਰ। ਮੇਰੀ ਗੱਲ ਸੁਣ ਲੈ, ਮੈਂਸ ਚੌਂਦੀ ਚੌਂਦੀ ਮਲਾਈ ਜੰਮ ਜਾਂਦੀ ਬਾਲਟੀ ਨੂੰ।
ਹਾਂ।
ਮੈਂਸ ਦਾ ਦੁੱਧ ਨਾ ਜਿਹੜਾ, ਜੇ ਚੋਂਦਾ ਚੋਂਦਾ ਤੂੰ, ਤੇਰਾ ਗਰਮ ਪਾਣੀ ਨਾਲ ਧੋਣੀ ਪੈਣੀ ਸਿਆਲ ਮਾ ਬਾਲਟੀ, ਤਾਂ ਥੰਧਿਆਈ ਉਤਰਦੀ, ਇੰਨੀ ਥੰਧਿਆਈ ਐ ਮੈਂਸ ਦੇ ਦੁੱਧ 'ਚ, ਜੇ ਇਹਨੂੰ ਸਮਾਨ ਪਾਉਂਗੇ। ਠੀਕ ਨੀ ਗੱਲ? ਹਾਂ। ਘਰ ਦਾ ਘੀ ਤਾਂ ਬਾਈ ਘਰ ਦਾ ਹੀ ਐ।
ਜ਼ਿਆਦਾ ਇਹ ਸਬਜ਼ੀ ਪਾਉਣ ਨੂੰ ਬਣਾਵੇ ਬਸ।
ਬਸ। ਹੋਰ ਕੇ ਰੋਟੀ ਮੈਂ ਚੋਪੜਦਾ ਹੈ ਨਹੀਂ।
ਹਾਂ।
ਰੋਟੀ ਨਹੀਂ ਚੋਪੜਨੀ।
ਦੂਏ ਕੰਮ ਨੂੰ ਆਪਣਾ ਸਰੋਂ ਦਾ ਤੇਲ।
ਗਰਮ ਗਰਮ ਖਾਣੀ ਹੈ, ਗੈਲ ਦੀ ਗੈਲ ਸੁੱਕੀ ਰੋਟੀ ਖਾਣੀ ਹੈ ਰਾੜ ਕੇ ਐਨ।
ਗਡਾਈ ਨੂੰ ਤਾਂ ਸਾਲਾ ਬਹੁਤ ਜੀ ਲੱਗਦਾ ਗੱਗੇ। ਹੁਣ ਵਿੱਚ ਨੂੰ ਮੈਨੂੰ ਹੁਣ ਕਦੇ ਮੁੰਡਾ ਲੈਣ ਚਲੇ ਗਿਆ ਮੈਂ, ਪਹਿਲਾਂ ਰੋਟੀ ਲੈਣ ਚਲੇ ਗਿਆ ਇਹਦੀ। ਆ ਹੁਣ ਮੈਨੂੰ ਰੋਪੜ ਜਾਣਾ ਪੈਣਾ ਇੱਕ ਵਾਰੀ ਫੇਰ, ਉਹ ਵੀ ਜ਼ਰੂਰੀ ਜਾਣਾ ਪੈਣਾ ਮੈਨੂੰ।
ਰੋਪੜ ਕਿਆ ਹੋ ਗਿਆ?
ਰੋਪੜ ਕੰਮ ਹੈ, ਉੱਥੇ ਵੀ ਜਾਣਾ ਪੈਣਾ ਹੁਣ ਮੈਨੂੰ। ਖਾਸ ਵੀ ਰਹਿ ਨਹੀਂ ਰਹੇ ਜੇ ਕੰਮ ਉਹ ਕਰਦਾ ਫਿਰੀ ਜਾਂਦਾ, ਉਹ ਤਾਂ ਭਾਲਦਾ ਇਹ ਜੇ ਤੋਰੇ ਫੇਰੇ ਵਾਲੇ। ਸਾਡਾ ਫਿਰ ਇੱਧਰ ਤਸੱਲੀ ਇਹਨਾਂ ਨੂੰ ਕੱਖਾਂ ਦਾ ਟਾਈਮ ਹੋਣਾ ਬਾਈ। ਹੈ ਦੇਵਰਾਜ?
ਕੱਖਾਂ ਵਾਲਾ ਵੀ ਸਾਲਾ ਕੰਮ।
ਕੱਖਾਂ ਵਾਲਾ ਵੀ।
ਬੰਦਾ ਇੱਧਰ ਕੰਮ ਕਰਦਾ ਹੁੰਦਾ, ਵਿੱਚ ਦਿਮਾਗ 'ਚ ਕਹਿੰਦਾ ਇੱਕ ਕੱਖ ਹੀ ਪਾਉਣੇ ਯਾਰ।
ਲੈ ਹੋਰ।
ਜਿਹੜਾ ਉਹ ਘੰਟਾ ਜ਼ੋਰ ਵੱਜਣਾ, ਉਹ ਕੱਖਾਂ 'ਚ ਚਲੇ ਜਾਂਦਾ।
ਪਹਿਲਾਂ ਮੈਂ ਪਹਿਲਾਂ ਮੈਂ ਇਹਨੂੰ ਆਉਂਦੇ ਨੂੰ ਆਇਓ ਕਿਹਾ, ਮੈਂ ਅੱਜ ਆਪਾਂ ਨੇ ਸਾਜਰੇ ਜਾਣਾ ਵੀ ਤੂੜੀ ਨਹੀਂ ਹੈਗੀ ਅੰਦਰ। ਹਾਂ। ਦੋ ਚਾਰ ਪੰਡਾਂ ਤੂੜੀ ਦੇ ਵੀ ਕੱਢੀਏ। ਠੀਕ ਨਹੀਂ ਗੱਲ? ਤੂੜੀ ਕੱਢ ਕੇ ਕੱਖ ਕੰਡਾ ਕਰੂੰਗਾ, ਮੈਂ ਸਾਜਰੇ ਚੱਲੂੰਗਾ ਕਿਤੇ ਨਹੀਂ, ਕੱਲ੍ਹ ਨੂੰ ਖਿੱਚ ਕੇ ਲਾ ਦੂੰਗਾ ਕੰਮ। ਠੀਕ ਨਹੀਂ? ਯਾਨੀ ਕੰਮ ਤਾਂ ਸਾਡਾ ਹੈਗਾ ਇਹ ਅੱਧੇ ਘੰਟੇ ਦਾ ਹੀ, ਵਿੱਚੇ ਤੂੜੀ ਸੁੱਟਣੀ, ਵਿੱਚੇ ਟੋਕਾ ਕਰਨਾ। ਅੱਧਾ ਘੰਟਾ ਹੀ ਲੱਗਦਾ ਦੇਵਰਾਜ।
ਹਾਂ।
ਅੱਧਾ ਵੀ ਨਹੀਂ ਲਾਉਂਦੇ ਅਸੀਂ।
ਦੋ ਬੰਦਿਆਂ ਨੂੰ ਟਾਈਮ ਨਹੀਂ ਲੱਗਦਾ।
ਦੋ ਬੰਦਿਆਂ ਨੂੰ ਟਾਈਮ ਲੱਗਦਾ, ਜਾਂ ਪੰਡ ਬੰਦਾ ਚਕਾਉਣੇ ਨੂੰ ਦੇਖਦਾ ਰਹਿੰਦਾ ਵੀ ਤੂੜੀ ਦੀ ਪੰਡ ਪਸੀਨੇ ਦੀ ਮੈਂ ਚੱਕ ਲੈਂਦਾ ਇਕੱਲਾ ਹੀ।
ਇਕੱਲੇ ਬੰਦੇ ਨੂੰ
ਤੂੜੀ ਦੀ ਪੰਡ ਨਹੀਂ ਚੱਕ ਹੁੰਦੀ ਇਕੱਲੇ ਤੇ।
ਉਹ ਜੇ ਸਾਨੂੰ ਦੋਹਾਂ ਨੂੰ ਅੱਧਾ ਘੰਟਾ ਲੱਗਦਾ, ਤਾਂ ਇਕੱਲੇ ਬੰਦੇ ਨੂੰ ਮਾੜਾ 1.5 ਘੰਟਾ ਲੱਗ ਜਾਂਦਾ ਕੰਮ ਨੂੰ।
ਹੋਰ ਆ।
ਇੰਨਾ ਫਰਕ ਪੈਂਦਾ ਦੋ ਬੰਦੇ ਦਾ। ਐਂ ਕਹਿੰਦੇ ਇੱਕ ਕਰਕੇ 11 ਕਾਹਦੇ ਕਹਿੰਦੇ?
ਆ ਇੱਕ ਨਹੀਂ।
ਐਂ ਕਹਿੰਦੇ।
ਤਾਂ ਹੀ ਕਹਿੰਦੇ ਆ। ਖਿੱਚ ਦਿੰਦੇ ਕੰਮ। ਹੋਰ ਕੱਖੇ ਕੱਖ ਢੇਰੀ ਪਈ ਆ ਵੀ ਚੱਕਣਾ ਜਾਂ ਬਾਈ। ਦਿਹਾੜੀ ਤਾਂ ਸਾਡੀ ਇਹ ਕੱਲ੍ਹ ਦੀ, ਪਰਸੋਂ ਦੀ ਵੀ ਲੱਗ ਲੈਣੀ ਉਰੇ। ਉਹ ਦੇਵਰਾਜ, ਪਰਸੋਂ ਦੀ ਦਿਹਾੜੀ ਲੱਗ ਲੈਣੀ ਹੈ ਨਾ? ਲੱਗ ਲੈਣੀ ਆ, ਕੱਖ ਵੀ ਚੱਕਣਾ ਜਿਹੜੇ ਇੰਨੇ ਢੇਰੀਆਂ ਪਈਆਂ। ਪਰਸੋਂ ਚ ਨਿਬੇੜ ਦੂੰਗੇ ਕੰਮ ਪਰਸੋਂ ਨੂੰ ਇਹਦਾ। ਫਿਰ ਤਾਂ ਅਸੀਂ ਟਰੈਕਟਰ ਬਾੜ ਲੈਣਾ ਵਿੱਚ, ਐ ਸਾਈਡ 'ਚ ਟਾਇਰ ਆਉਣਾ ਇੱਕ, ਇੱਕ ਐ ਜਾ ਜਿਹੜਾ ਟਰੈਕਟਰ ਬਾੜ ਕੇ ਸਕੰਜਾ ਪਾ ਕੇ ਚੱਲ ਬਾਹਰ, ਠੀਕ ਨੀ? ਇੱਕ ਬੰਦੇ ਨੇ ਪਿੱਛੇ ਸਿੱਟੀ ਜਾਣਾ, ਕੱਲੀ ਕੱਲੀ ਲਾਈਨ 'ਚ ਇੱਕ ਇੱਕ ਵਾਰੀ ਘੁੰਮਣਾ ਹੈ, ਠੀਕ ਨੀ? ਹਾਂ, ਇੱਕ ਵਾਰੀ ਘੁੰਮ ਗਿਆ, ਚੱਲ ਪਾਸੇ ਫਿਰ।
ਹੋਰ ਕੰਮ ਕੋਈ ਇਹੀ ਕੰਮ ਅੱਜ?
ਅੱਜ ਤਾਂ ਆਹੀ ਕੰਮ ਆ, ਹੋਰ ਕੱਖ ਕੰਡਾ ਕਰਨਾ ਵਾ, ਹੋਰ ਕੰਮ ਕੋਈ ਨਹੀਂ ਹੈਗਾ ਅੱਜ। ਪੰਡਾਂ ਵਾਲੇ ਦਾ ਫੋਨ ਆਇਆ ਤਾਂ ਕਹਿੰਦਾ ਮੈਂ ਪੰਡਾਂ ਬਣਾਤੀਆਂ, ਬਣਾਉਣੀਆਂ ਬਾਈ, ਇਕੱਠੀਆਂ ਕਰਨੀਆਂ। ਮੈਂ ਆਪਣਾ ਹੀ ਕਰ ਦੇ ਇਕੱਠਾ, ਮੈਂ ਬਾਈਏ ਬੂਈਏ ਨੂੰ ਫਿਰ, ਠੀਕ ਨੀ ਗੱਲ? ਹਾਂ, ਮੈਂ ਕਿਹਾ ਬਣਾ ਲੈ ਜਾ, ਚੱਕ ਲੈ ਜਾ ਬਸ। ਆਇਆ ਤਾਂ ਸਵੇਰੋਂ ਫੋਨ ਉਹਦਾ, ਬਣਾ ਕਰਤੀ ਹੋਣੀ ਇਕੱਠੀ ਉਹਨੇ।
ਉਹ ਟਾਈਮ ਲਾਉਂਦੀ ਆ ਤਾਂ।
ਹਾਂ, ਉਹ ਤਾਂ ਇਕੱਠੀ ਕਰਕੇ ਫਿਰ ਪੰਡੇ ਬਣਾਤੇ, ਉਹ ਢੋਣੇ ਲੱਗੇ ਪਏ ਆ। ਮੈਂ ਕਿਹਾ ਹੁਣ ਤਾਂ ਸਾਰੇ ਖਾਲੀ ਹੋ ਗਿਆ ਉਹ ਖੇਤ। ਹਾਂ।
ਉੱਥੇ ਮੱਕੀ ਲਾਉਣੀ ਹੈ?
ਹੈਂ?
ਮੱਕੀ ਲਾਉਣੀ?
ਮੱਕੀ, ਮੱਕੀ।
ਵਧੀਆ ਚੱਲ।
ਉੱਥੇ ਲਾਉਂਗੇ ਮੱਕੀ, ਉਹਦੇ ਬਾਅਦ
ਕਣਕ ਤਾਂ ਵਧੀਆ ਕਰੀ, ਕਣਕ ਬੀਜ ਕੇ ਵਧੀਆ ਕਰਤਾ ਉੱਥੇ, ਕਣਕ ਹੋ ਗਈ।
ਕਣਕ ਵਧੀਆ ਹੋ ਜਾਣੀ, ਜਿਹੜੀ ਗੇਤੀ ਗੇਤੀ ਬੀਜ ਹੋ ਗਈ, ਬਸ ਠੀਕ ਹੈ, 2 ਕਿੱਲੇ।
ਉਹ ਲਾਹਾ ਹੀ ਹੈ, ਜੇ ਖਾਲੀ ਪਿਆ ਤਾਂ ਫਿਰ ਕਿਆ ਫਾਇਦਾ?
ਉਹ ਕਿਆ, ਹੋਰ ਕਿਆ।
ਉਹ ਜਿੰਨੀ ਵੀ ਹੋ ਗਈ ਲਾਹਾ ਕਣਕ ਦਾ।
ਬਸ।
ਜਿਹੜੇ ਖਰਚਾ ਬਹੁਤ ਕਣਕ ਦਾ।
ਨਾ, ਨਾ, ਨਾ।
ਤੇਰਾ ਖੇਤ ਨਹੀਂ ਵਿਹਲਾ ਰਹਿਣਾ ਹੈਗਾ।
ਗੈਲੇ ਮਸ਼ੀਨ ਨਾਲ ਚੁਗ ਦੇਣੀ ਜਿਹੜੀ ਹੋਈ। ਹਾਂ।
ਨਾ, ਵਧੀਆ ਹੋਣੀ ਕਣਕ ਉੱਥੇ।
ਹਾਂ।
ਲੇਟ ਦਾ, ਲੇਟ ਵੈਰਾਈਟੀ ਲਾਈ ਵੀ ਤਾਂ।
ਕਿਹੜੀ? ਉਹ ਲੇਟ ਹੈ।
ਬਸ ਫਿਰ ਹੋ ਜਾਣੀ।
ਉਹ ਲੇਟ ਹੈ।
ਗਡਾਈ ਤੇਰੀ ਇੱਕ ਨੰਬਰ ਆ।
ਗਡਾਈ ਤਾਂ ਇੱਕ ਨੰਬਰ ਹੈ।
ਇੱਕ ਨੰਬਰ ਹੈ।
ਹੁਣ ਸਾਲਾ ਕਿੱਥੇ ਹੋ ਜਾਊਗਾ ਕੱਖ ਬਰਸਾਤ ਥਾਈਂ। ਹੁਣ ਪੱਕ ਕੇ ਪਿਆ ਕੰਮ ਇਹ। ਜੇ ਕਿਤੇ ਲਾਣ ਦੇ ਬੂਟਿਆਂ ਨੂੰ ਪਾਣੀ ਜਦੇ, ਫੇਰ ਸਾਤੇ ਗੁੱਡਣੀ ਤਾਂ ਹੋਣਾ, ਸਪਰੇਹਾਂ ਕਰਨੀਆਂ
ਹੁਣ ਤਾਂ ਕੱਖ ਚੱਕ ਕੇ ਲਾਉਂਗਾ ਪਾਣੀ?
ਹੈਂ?
ਕੱਖ ਚੱਕ ਕੇ ਪਾਣੀ?
ਹਾਂ, ਹਾਂ, ਪਾਣੀ ਬੂਟਿਆਂ ਕਰਕੇ ਲਾਉਣਾ ਪੈਣਾ। ਆ ਬੂਟੇ ਨੀ ਲਾਏ ਵੇ।
ਤੇ ਸਪਰੇ ਮਾਰੂੰਗੇ ਉੱਪਰ?
ਇਹਦੇ ਸਪਰੇ ਗਾਹਾਂ ਦੇਖੂਗੇ ਫਿਰ।
ਕੱਖ ਵਾਲੀ।
ਕੱਖ ਵਾਲੀ ਜੇ ਜੰਮ ਹੋਇਆ ਮਾੜਾ ਮੋਟਾ ਤਾਂ ਮਾਰਨੀ ਆ, ਨਹੀਂ ਤੇ ਲੋੜ ਈ ਨਹੀਂ।
ਕੱਖ ਤਾਂ ਹੋ ਹੀ ਜਾਂਦਾ।
ਤੇ ਮਾੜਾ ਮੋਟਾ ਹੋਊਗਾ ਗੱਗੇ, ਹੁਣ ਨਹੀਂ ਹੋਣਾ।
ਕੱਖ ਤਾਂ ਮਤਲਬ
ਦੇਖ, ਗੁੱਲੀ ਡੰਡਾ ਤਾਂ ਚੋਕ ਸਾਰਾ ਹੀ।
ਕੱਖ ਤਾਂ ਉਹਦਾ ਚੋਕ ਤਾਂ ਵਧੀਆ ਤਾਂ। ਕੱਖ ਤਾਂ ਹੋ ਜਾਣਾ, ਉਹ ਆਏਂ ਆ ਵੀ ਜੇ ਗਾਹਾਂ ਗੰਨਾ ਬੜਾ ਹੋਣਾ, ਫੇਰ ਕੱਖ ਨਹੀਂ ਹੋਣਾ ਹੈਗਾ। ਇੱਕ ਤੈਨੂੰ ਸਪਰੇ ਬਾਅਦ ਚ ਕਰਨੀ ਪਊਗੀ।
ਅੱਧੀ ਕੋਹਲੀ ਨਾਲ ਗਡਾਈ ਵੀ ਕਰਾਉਣੀ ਪੈਗੀ ਨਾ।
ਗਡਾਈ ਦੀ ਲੋੜ ਨਹੀਂ ਪੈਣੀ ਹੈਗੀ ਹੁਣ। ਹਾਂ। ਤੈਨੂੰ ਹੁਣ ਸਿਰਫ ਸਪਰੇ ਲੋੜ ਪੈਣੀ।
ਮਾਰ ਦੂੰਗੇ ਇੱਕ ਅੱਧੀ।
ਗੰਨੇ ਨੂੰ ਸਾਹ ਆ ਗਿਆ, ਗੰਨਾ ਦੇਖ ਖੁਸ਼ ਹੋਇਆ ਪਿਆ।
ਗੰਨਾ।
ਇੱਕ ਦੂਏ ਨਾਲ ਗੱਲਾਂ ਕਰਦਾ, ਦੇਖ ਲੈ। ਕਰਦਾ ਗੱਲਾਂ ਇੱਕ ਦੂਏ ਨਾਲ।
ਹੈਂ?
ਇੱਕ ਦੂਏ ਨਾਲ ਗੱਲਾਂ ਕਰਦਾ ਗੰਨਾ।
ਹਾਂ, ਜੰਮ ਤਾਂ ਬਹੁਤ ਹੈ।
ਬਹੁਤ, ਪਤਾ ਹੀ ਹੋਣ ਲੱਗਿਆ ਜੰਮ ਦਾ।
ਹਾਂ।
ਇਹ ਹਜੇ ਕੱਖ ਪਾ ਕੇ ਤੇ ਪਤਾ ਲੱਗਦਾ ਤਾ।
ਹੋਰ, ਜੰਮ ਪੂਰਾ ਹੈ। ਹਾਂ। ਦੇਵਰਾਜ, ਨਿਕਲੀ ਲੱਤਾਂ ਦੀ ਭਾਫ? ਕਰ ਲਾ ਫਿਰ ਇਕੱਠੇ ਜੇ ਫੇਰ ਹੁਣ।
ਤਗੜਾ ਦੇ।
ਇਕੱਠੇ ਜੇ ਫੇਰ ਕਰ ਲਾ ਇਹਨਾਂ ਨੂੰ। ਜੇ ਤੂੰ ਅੱਗੇ ਐਂ ਖੜਾ ਹੋ ਗਿਆ, ਐਂ ਖੜਾ ਹੋ ਗਿਆ 2 ਮਿੰਟ। ਹੈ ਬਈ? ਹੁਣ ਐਂ ਬਹਿ ਜਾਣਾ। ਆਹਾ, ਕਿਆ ਆਰਾਮ ਆਉਂਦਾ ਗੋਡਿਆਂ ਨੂੰ। ਗੋਡੇ ਆਏ ਥੱਲੇ ਆਏ ਲਾ ਦੇ ਪਹਿਲਾਂ ਪਹਿਲਾਂ, ਕਿੰਨੇ ਥੱਕੇ ਵੇ ਤੇ ਕਿੰਨਾ ਫਾਇਦਾ ਹੋ ਗਿਆ। ਸਾਡੇ ਇੰਨੇ ਮਾਈ।
ਸਵਾ ਵੀ ਆ ਗਈ ਇੱਧਰ ਮੰਡ ਦੀ।
ਹੈਂ?
ਸਵਾ ਵੀ ਆ ਗਈ ਭਾਈ।
ਹਾਂ, ਕੱਲ੍ਹ ਨੂੰ ਅਖੰਡ ਪਾਠ ਸਾਹਿਬ ਖੁੱਲ ਜਾਣਾ ਭਾਈ।
ਫੋਨ ਆਇਆ ਤਾ ਰਾਤ। ਹਾਂ। ਜੋਰੇ ਦਾ। ਕਹਿੰਦਾ ਭਾਈ ਸੇਵਾ ਨੂੰ ਪੁੱਜੋ, ਕਹਿੰਦਾ ਭਾਈ।
ਕੱਲ੍ਹ ਨੂੰ ਅਖੰਡ ਪਾਠ ਸਾਹਿਬ ਖੁੱਲ ਜਾਣੇ। ਬਰਸੀ ਹੈ ਸੰਤਾਂ ਦੀ।
ਰਾਤ ਸਮਾਨ ਲੈ ਕੇ ਆਏ ਤੇ।
ਹਾਂ, ਹਾਂ।
ਕਹਿੰਦਾ ਪੁੱਜੋ ਭਾਈ ਕੱਲ੍ਹ ਨੂੰ ਸੇਵਾ ਨੂੰ।
ਨਾ, ਠੀਕ ਹੈ, ਜਾਏਂ।
ਅੱਜ ਜਾਊਂਗੇ ਸ਼ਾਮ ਨੂੰ।
ਜਾਏਂ।
ਲੈ ਕੇ ਜਾਊਂਗਾ ਬੰਦੇ ਖਾਸੇ।
ਨਾਲੇ ਹੋਰ ਗੱਲ ਬਾਈ, ਵਧਾਈਆਂ ਬਹੁਤ ਵੀਰਾਂ ਨੇ ਵਧਾਈਆਂ ਦਿੱਤੀਆਂ ਆਪਾਂ ਨੂੰ ਟਰੈਕਟਰ ਦੀਆਂ।
ਜਿੱਦਣ ਆਊਗਾ ਉਦਣ ਜਿੱਦਣ ਆਊਗਾ
ਬਹੁਤ ਧੰਨਵਾਦ ਉਹਨਾਂ ਦਾ, ਹੈਂ? ਜਿੱਦਣ ਆਊਗਾ ਉਦਣ ਫੇਰ ਦੇਊਂਗੇ। ਠੀਕ ਨੀ ਗੱਲ?
ਹਾਲੇ ਤਾਂ ਵਧਾਈਆਂ ਅਧੂਰੀਆਂ ਇਹ। ਜਦ ਤੱਕ ਘਰ ਨਹੀਂ ਵੜਦੀ।
ਅਸੀਂ ਇਹ ਕਰਾ ਕੇ ਆਂਦਾ ਬੁੱਕ।
ਹਾਂ।
ਅਜਾ ਆਉਣਾ ਸਾਡਾ 5-6 ਤਰੀਕ ਤਾਈਂ ਹੈ ਨਾ।
ਅਗਲੇ ਆ ਤਾਂ ਜਾਣਾ, ਚੱਲ ਆਪਾਂ ਲੈ ਕੇ ਪਰ 6 ਨੂੰ ਆਉਣਾ। ਹਾਂ। ਜਗਦੀਪ ਕਹਿੰਦਾ ਵੀ ਮੇਰਾ ਜਨਮ ਦਿਨ ਆ ਭਾਈ।
ਕੌਣ ਕਹਿੰਦਾ?
ਜਗਦੀਪ।
ਅੱਛਾ, ਵੀ ਪਾਰਟੀ ਕਹਿੰਦਾ ਮੈਂ ਕਰਨੀ ਆ ਫਿਰ।
ਹਾਂ, ਕਹਿੰਦਾ ਭਾਈ ਮੇਰੇ ਜਨਮ ਦਿਨ ਨੂੰ ਲੈ ਆਓ।
ਹਾਂ।
ਵੀ ਆਪਾਂ ਫਿਰ ਇਕੱਠੇ ਆਹੋ, ਉਹ ਕਹਿੰਦਾ ਵੀ ਪਾਰਟੀ ਮੈਂ ਕਰੂੰਗਾ।
ਪਾਰਟੀ ਮੈਂ ਤੇਰੇ ਕਿੰਨੀ? ਹਾਂ, ਬਸ ਠੀਕ ਆ ਫਿਰ।
ਮੈਂ ਕਿਹਾ ਚੱਲ ਭਾਈ ਤੇਰੇ ਜਨਮ ਦਿਨ ਉੱਥੇ।
ਤੇਰੇ ਜਨਮ ਦਿਨ ਪਰ ਲਿਆਉਂਗੇ ਭਾਈ।
ਹੁਣ 6 ਫਰਵਰੀ ਨੂੰ ਲੈ ਕੇ ਆਉਣਾ, ਨਹੀਂ ਤਾਂ ਪਹਿਲਾਂ ਵੀ ਲਿਆ ਸਕਦੇ, ਕੋਈ ਚੱਕਰ
ਨਾ, ਨਾ, ਠੀਕ ਹੈ, ਠੀਕ ਹੈ, ਠੀਕ ਹੈ, ਵਧੀਆ। ਕੋਰ ਗਡਾਈ ਦਾ ਬਹੁਤ ਫਰਕ ਆ। ਨਹੀਂ ਕਦੀ ਚੀੜੀ ਗਡਾਈ ਵੀ ਪਾਣੀ ਲੱਗਿਆ ਹੁੰਦਾ, ਚੀੜੀ ਹੋ ਜਾਂਦੀ ਗਡਾਈ, ਫਿਰ ਇੱਕ ਥੋੜਾ ਨੱਠਦੀ ਗਡਾਈ। ਇੰਨਾ ਕੱਖ ਹੋਵੇ ਫਿਰ ਗਡਾਈ ਕਿੱਥੇ ਤੁਰਦੀ ਆ? ਹੁਣ ਤੁਰਦੀ ਆ, ਦੇਖ ਲੈ ਹੁਣ ਲੈ, ਐਂ ਘੁੰਮਦਾ ਖੁਰਪਾ, ਲੈ, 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 ਐਂ ਘੁੰਮਦਾ ਹੁਣ, ਜਦੇ ਮੁੱਠੀ ਭਰ ਜਾਂਦੀ ਆ। ਲੈ।
ਮੈਂ ਵੱਢ ਦਈਏ ਮਹਾ ਹੁਣ, ਨਿਬੇੜੀਏ ਕੰਮ। ਫਿਰ ਉੱਪਰ ਜਾ ਕੇ ਆਉਣਾ ਫਿਰ। ਖਿੱਚ ਦਵਾਂ ਕੰਮ ਨੂੰ ਹੁਣ। ਇੱਧਰ ਸਾਲਾ ਬੂਈ ਆ, ਇਹਦੇ ਪਾ ਦਾਤ ਘੱਟ ਚੱਲਦਾ। ਇੱਧਰ ਬੂਈ ਆ ਜਿਹੜੀ ਪਤਲੀ ਪਤਲੀ ਆ, ਇਹਦੇ ਪਾ ਦਾਤ ਘੱਟ ਚੱਲਦਾ, ਇੱਧਰ ਦਾਤ ਵਧੀਆ ਚੱਲਦਾ। ਇਹਨੂੰ ਛੱਡੇ ਦੇਣਾ ਹਲੇ ਮੈਂ ਇੱਧਰ। ਇਹ ਦਾਤੀ ਵਾਲਾ ਹੈ। ਆਹ। ਪਸੀਨ ਵੀ ਹੁਣ ਉੱਠਣ ਲੱਗੂਗੇ ਮਾੜੇ ਜੇ। ਹੁਣ ਧੁੱਪ ਲੱਗਣ ਲੱਗੀ ਆ, ਹੁਣ ਉੱਠੂਗੇ ਪਸੀਨ। ਨਹੀਂ ਸਾਲੇ ਇਹ ਵੀ ਠੰਡੇ ਹੋਏ ਪਏ ਤੇ ਜਮਾਂ ਹੀ। ਹਾਂ। ਉਹ ਗੱਗੇ ਕਹਿੰਦਾ ਗਾਹਾਂ ਹੋ ਗਿਆ ਮੀਂਹ ਯਾਰ।
ਸੁਣਿਆ ਮੈਂ ਵੀ।
ਹੈਂ?
ਸੁਣਿਆ ਤਾਂ ਮੈਂ ਵੀ ਆ।
ਹੈਗਾ, ਦੇਖਿਆ ਤਾਂ ਨੈਟ। ਗਾਹਾਂ ਹੋ ਗਿਆ?
ਵੀਰਵਾਰ ਦਾ ਪਹਿਲਾਂ, ਬੁੱਧਵਾਰ ਦਾ, ਵੀਰਵਾਰ ਦਾ ਹੋ ਗਿਆ, ਹੁਣ ਸ਼ੁੱਕਰਵਾਰ ਦਾ ਹੋ ਗਿਆ, ਐਂ ਚੱਲਦਾ।
ਹੁਣ ਜਾਣੀ ਕਿਆ ਦਿਨ ਗਾਹਾਂ ਹੋ ਗਿਆ?
ਬਸ ਦੇਖ ਲੈ ਅੱਜ ਕਿਆ ਵਾਰ ਆ।
ਅੱਜ ਵਾਰ ਹੈ।
ਹਫ਼ਤੇ ਵਿੱਚ ਚਲੇ ਗਿਆ।
ਹਫ਼ਤਾ। ਐਤਵਾਰ। ਹੁਣ ਐਤਵਾਰ, ਅੱਗੇ ਵੀ ਤਾਂ ਇੱਥੇ ਹੀ ਤਾਂ ਯਾਰ।
ਅੱਗੇ ਸ਼ੁੱਕਰਵਾਰ ਦਾ ਤਾ, ਵੀ ਵੀਰਵਾਰ ਦਾ ਤਾ ਸੱਚੋ, ਬੁੱਧਵਾਰ ਵੀਰਵਾਰ ਦਾ ਕਹਿੰਦੇ ਤੇ।
ਹੁਣ ਗਾਹਾਂ ਹੋ ਗਿਆ 2 ਦਿਨ।
ਹਾਂ, ਹੁਣ ਸ਼ੁੱਕਰਵਾਰ ਸ਼ਨੀਵਾਰ ਦਾ ਹੋ ਗਿਆ।
ਅੱਛਾ।
ਹੁਣ ਮੈਂ ਦੇਖਿਆ ਤਾਂ ਸ਼ੁੱਕਰਵਾਰ ਦਾ ਘਟ ਗਿਆ, 60% ਰਹਿ ਗਿਆ।
ਅੱਛਾ।
ਸ਼ਨੀਵਾਰ ਦਾ ਕੈਂਸਲ ਹੋ ਕੇ ਐਤਵਾਰ ਦਾ ਆਏ ਆ।
ਕਿਤੇ ਪਹਿਲਾਂ ਹੀ ਨਾ ਆ ਜਾਵੇ।
ਪਰ ਆਹ ਦਿਨ ਅਗਲੇ ਹਫ਼ਤੇ ਪੈਣਾ, ਮਤਲਬ ਉੱਕਾ ਪੱਕਾ ਗੱਲ ਆਹ।
ਅੱਛਾ।
ਆਹ ਆਈਟਮ।
ਹੈਂ? ਆਹ ਤਾਂ ਕਿਹੜੀ?
ਪਿੱਛੇ ਦੇਖ।
ਉਹ ਬਿੱਲੀ ਆ ਗਈ।
ਪਾਲੀ ਵੀ ਆ ਇਹ।
ਰਹਿੰਦੀ ਰਹਿੰਦੀ ਆ ਬਾਈ। ਇੱਥੇ ਹੀ ਰਹਿਣਾ ਇਹਨੇ ਉਰੇ ਚੂਹੀ।
ਰਹਿੰਦੀ ਤਾਂ ਉਰੀ ਆ।
ਹੈਂ? ਪੱਕੀ ਆ ਉਰੇ। ਆ ਜਾ, ਆ ਜਾ ਉਰੇ।
ਨਾ, ਨਾ, ਡਰਾ ਨਾ, ਡਰਾ ਨਾ।
ਅੱਖਾਂ ਦੇਖ।
ਡਰਾ ਨਾ ਇਹਨੂੰ। ਹਲੇ ਇੰਨਾ ਕੰਫਰਟੇਬਲ ਨਹੀਂ ਹੋਈ ਵੀ ਹਾਂ, ਸਾਡੇ ਨਾਲ ਕਰੇ ਬਹਿ ਜੂਗੀ ਇਹ। ਹਲੇ ਮਨ ਚ ਵਹਿਮ ਆਈ।
ਸਾਡੇ ਨਾਲ ਉਹਨੂੰ ਵੀ ਦੇਖਦੀ ਆ ਫਿਰ, ਵੀ ਦੂਆ ਤੇ ਨਹੀਂ ਆਇਆ ਵਾ ਕਿਤੇ।
ਬਾਹੂਬਲੀ।
ਬਾਹੂਬਲੀ।
ਉਹ ਬਹੁਤ ਮਗਰ ਪੈਂਦਾ ਇਹਦੇ।
ਇੱਥੇ ਤੈਨੂੰ ਕਿਆ ਮਿਲਣਾ, ਤੈਨੂੰ ਮਿਲਣਾ ਉੱਥੇ ਹੀ ਹੈ। ਇੱਥੇ ਕੁਝ ਨਹੀਂ, ਇੱਥੇ ਤਾਂ ਦਾਤ ਹੈ, ਹਰਿਆਈ ਹੈ।
ਹਾਂ, ਦਾਤ ਨਾ ਖਾ ਲਈਏ ਬਸ।
ਹਾਂ।
ਉਹ ਸ਼ਿਕਾਰ ਤਾਂ ਭਾਲਦੀ ਹੈ ਕੁਛ ਨਾ ਕੁਛ।
ਸ਼ਿਕਾਰ ਦੇਖਦੀ ਹੈ ਕੋਈ ਮੁਸ਼ਕ।
ਹੈਂ? ਕੋਈ ਮੁਸ਼ਕ ਹੈਗਾ ਇਹ ਉਰੇ?
ਹਾਂ, ਉਹ ਮੁਸ਼ਕ ਫੜੀ ਜਾਂਦੀ, ਪੈੜ ਫੜੀ ਜਾਂਦੀ ਆ।
ਹਾਂ, ਦੇ, ਹਾਂ।
ਪੈੜ ਫੜੀ ਜਾਂਦੀ ਤੇ ਚਲਾ ਕੇ ਦੇਖ ਕਿੰਨੀ ਹੈ।
ਹੈਗਾ, ਕੁਛ ਤਾਂ ਹੈਗਾ।
ਬੈਠੂਗੀ।
ਹੈਂ?
ਬੈਠੂਗੀ।
ਮੈਂ ਧੁੱਪਾਂ 'ਚ ਬਹਿਣ ਆਈ ਇਹ।
ਸ਼ੇਰ ਦੀ ਮਾਸੀ।
ਸ਼ੇਰ ਨਾਲੋਂ ਤਾਂ ਬਹੁਤ ਤੇਜ਼ ਹੈ ਇਹ।
ਹੁਣ ਫਿਰ ਬੇਲ ਦੇਖ ਕਿੱਡੀ ਬਿੱਲੀ ਦੀ ਇਹਦੀ।
ਬੇਲ ਕਿਆ ਮਤਲਬ ਹੈ?
ਲੰਬਾਈ ਕਿੰਨੀ ਹੈ ਇਹਦੀ?
ਲੰਬਾਈ?
ਹਾਂ।
ਹਾਂ, ਲੰਬਾਈ ਤਾਂ ਹੈ ਇਹ। ਜਾਂ ਹੁਣ ਆਪਾਂ ਦੇਖਦੇ ਆ, ਪਤਾ ਨਹੀਂ ਲੱਗਦਾ ਹੈਗਾ, ਐ ਪ੍ਰੋਪਰ ਦੇਖਣਾ।
ਇਹ ਚੱਕਰ ਪਤਾ ਇਹ ਤੈਨੂੰ ਦੱਸਾਂ ਕਿਆ ਚੱਕਰ ਹੈ?
ਬਹੁਤ ਲੰਬਾਈ ਹੁੰਦੀ। ਹਾਂ।
ਇਹ ਜਿਹੜੀ ਪਿੰਡ 'ਚ ਰਹਿੰਦੀ ਬਿੱਲੀ, ਉਹ ਨਹੀਂ ਹੈਗੀ ਇਹ।
ਹਾਂ।
ਇਹ ਬਾਹਰ ਬਿੱਲੇ ਦੀ ਹੈ, ਉਹ ਉੱਥੇ ਹੀ ਆਂਦੀ ਕਾਲੇ ਗੰਨੇ ਥਾਈਂ।
ਇਹ ਪਾਲਤੂ ਥੋੜੀ ਆ ਹੁਣ ਇਹ।
ਇਹ ਬਾਹਰ ਬਿੱਲੇ ਆਏ, ਤਾਂ ਹੀ ਆ ਜਾਂਦੀ ਉਰੇ, ਬਾਹਰੇ ਬਾਹਰ ਰਹਿੰਦੀ ਇੱਥੇ।
ਹਾਂ।
ਇਹ ਉੱਧਰ ਨਹੀਂ ਜਾਣਾ, ਉਹ ਗਲੀ ਟੱਪਦੀ ਉੱਧਰ ਨੂੰ।
ਇਹੀ ਪਾਲ ਲਾ, ਪਾਲਤੂ ਹੋ ਜਾਣਾ ਨਾ ਹੁਣ ਇਹ।
ਉਹਦਾ ਫਰਕ ਹੈ ਨਸਲ ਦਾ ਯਾਰ।
ਨਸਲ ਦਾ ਹੀ ਫਰਕ ਆ।
ਜਿਹੜੀ ਖੇਤਾਂ ਵਾਲਾ ਬਾਹਰ ਬਿੱਲਾ, ਉਹਦਾ ਸਾਲਾ ਲੰਬਾਈ ਹੁੰਦੀ ਹੈ, ਭਾਰਾ ਹੁੰਦਾ। ਜਿਹੜੀ ਆਪਣੀ ਪਿੰਡਾਂ ਵਾਲੀ ਆ, ਉਹ ਹੌਲੀ ਹੁੰਦੀ ਹੈ।
ਇਹਨੂੰ ਇਹ ਪਾਲ ਲਾ, ਇਹਨੇ ਵੀ ਉਹੋ ਜਿਹੀ ਹੋ ਜਾਣਾ।
ਆਹੋ।
ਲੰਬਾਈ ਤਾਂ ਰਹਿਣੀ ਉਹੋ ਜਿਹੀ, ਪਰ ਇਹਨੇ ਇਹਦੇ ਦੋ ਪੇਚ ਉਹੋ ਜਿਹੇ ਹੋ ਜਾਣੇ।
ਉੱਥੇ ਖੱਡਾਂ ਆ ਉੱਥੇ।
ਚੂਹਾ ਚਾਹਾ ਮਾਰਦੀ ਬਈ ਇਹ।
ਚੂਹੇ ਨੂੰ ਗਈ ਹੈ।
ਚੂਹਾ ਚੂਹਾ ਫੜਕਾ ਆਂਦੀ ਆ।
ਲੈ, ਗੇੜਾ ਵੀ ਨਹੀਂ ਪੈਣ ਦਿੰਦੀ। ਇੱਕ ਚੂਹੀ ਵੀ ਨਹੀਂ ਦਿਖਣੀ ਤੈਨੂੰ ਉਰੇ।
ਕਿੱਥੇ ਗਈ ਹੁਣ?
ਇਹ ਤਾਂ ਡੱਡੂ ਨਹੀਂ ਛੱਡੇ ਉਰੇ।
ਇਹ ਤਾਂ ਤੂੰ ਐਂ ਦੇਖ ਲੈ, ਇਹਦਾ ਉਹ ਨਹੀਂ ਕਰਿਆ ਨਾ, ਇੱਕ ਰੌਲਾ ਪਾਇਆ ਇਹਨੇ।
ਬਰਸਾਤ ਚ। ਹਾਂ, ਹਾਂ, ਇੱਥੇ, ਇੱਥੇ।
ਹੁਣ ਵੀ ਦੇਖ ਲੈ, ਹੁਣ ਕਿਤੇ ਉਰੀ ਫਿਰਦੀ ਕਿਤੇ, ਨਾ ਤਾਂ ਬਸੀਨ ਹਿਲਦਾ।
ਬੈਠੀ ਹੈ, ਦਾਵਰ ਬੈਠੀ ਹੈ। ਕਹਿੰਦਾ ਇੱਕ ਬਿੱਲੀ ਹੋਈ, ਇੱਕ ਜਿਹੜੀ ਦੂਈ ਫੁਲਵੈਰੀ ਜਿਹੀ ਹੁੰਦੀ ਹੈ, ਇੱਲ ਹੋਈ। ਇਹ ਦਾਅ ਪਰ ਰਹਿਣਾ ਇਹਨਾਂ ਨੇ, ਜਦ ਮਰਜ਼ੀ ਦਾ ਦੇ ਫੁਲਵੈਰੀ ਉੱਪਰ ਤੇ ਉਹਨੇ ਇੰਨੀ ਨਿਗਾਹ ਹੈ, ਉਹਨੇ ਉੱਪਰ ਤੇ ਡੈੜ ਦੇ ਕੇ ਵੱਜਣਾ ਥੱਲੇ ਆ ਕੇ, ਜਿੱਥੇ ਚੀਜ਼ ਹੈ। ਆ ਚੱਕ ਕੇ ਮੁੜਨਾ, ਇਹ ਵੀ ਗੱਲ ਹੈ ਨਾਲ। ਹੈਂ?
ਪੱਕੀ ਗੱਲ।
ਦੇਖ ਲੈ, ਚੱਕ ਕੇ ਮੁੜਨਾ ਇਹਨੇ, ਖਾਲੀ ਨਹੀਂ ਜਾਣਾ।
ਤਾਂ ਸੌਖਾ ਜਿਹਾ ਬਹੁਤ ਹੋਇਆ ਬਾਈ ਚਲੋ।
ਜਿਹੜੀ ਆਹ ਚੀਜ਼ ਇਹਨੂੰ ਤਾਂ ਦਾਤ ਵੱਢਦਾ ਬਾਈ, ਇਹਨੂੰ ਨਹੀਂ ਵੱਢਦਾ ਦੇਖ।
ਉੱਪਰ ਘੁੰਮ ਜਾਂਦਾ ਦਾਤ ਇਹਦੇ।
ਇਹਦਾ ਗੂੜਾ ਜਿਹਾ ਲੱਗ ਜਾਂਦਾ ਮੂਹਰੇ। ਆਹ ਜਿਹੜੀ ਸਾਲੀ ਆਹ ਹੈ ਨਾ, ਨਾ ਗੁੱਲੀ ਡੰਡਾ, ਇਹ ਸਾਲੀ ਬੂਈ ਜੀ ਹੁੰਦੀ।
ਉੱਪਰ ਘੁੰਮਦਾ ਇਹਦੇ। ਦੋ ਤਿੰਨ ਬੱਕ ਮਾਰਦੇ ਇਹਦਾ ਉਹ ਟੋਕਾ ਹੋ ਜਾਂਦਾ।
ਟੋਕਾ ਤਾਂ ਹੋ ਜਾਂਦਾ ਸਾਲਾ, ਦਾਤ ਦੇ ਮੂਹਰੇ ਨਾ ਲੰਬਾ ਪੈ ਜਾਂਦਾ ਇਹ।
ਹਾਂ।
ਇਹ ਟੱਕ ਨਹੀਂ ਚੱਲਦਾ।
ਦਾਤ ਉੱਪਰ ਲੰਘਦਾ ਇਹਦੇ।
ਹਾਂ। ਇਹ ਹੁਣ ਜਿਹੜਾ ਬਰਸੀਨ ਆ, ਐ ਇਹਨੇ ਵੱਢ ਕੇ ਜਾਂ ਨਿਕਲਣਾ ਹੈ।
ਬਰਸੀਨ ਦਾ ਡੱਕਾ ਕੈੜਾ ਹੁੰਦਾ ਨਾ, ਫਿਰ ਦਾਤ ਉਹ ਮਾਰ ਦਿੰਦਾ। ਇਹ ਮੈਂ ਜਾਨ ਹੀ ਵਾਲਾ ਹੇਠਾਂ ਬਹਿ ਜਾਂਦਾ।
ਇਹ ਹੇਠਾਂ ਬਹਿ ਜਾਂਦਾ ਬਸ, ਆਹ ਫਰਕ ਹੈ ਇਹਦਾ। ਇੰਨਾ ਕੁ ਫਰਕ ਹੈ, ਹੋਰ ਕੋਈ ਫਰਕ ਨਹੀਂ। ਇੱਥੇ ਬੈਠੀ ਹੈ, ਉੱਥੇ ਬੈਠੀ ਹੋਊਗੀ।
ਹਲੇ ਰੌਲਾ ਦੇਖ ਲੈ, ਸ਼ਿਕਾਰ ਇਹੋ ਜਿਹਾ ਇਹਦਾ, ਸ਼ਿਕਾਰ ਇਹੋ ਜਿਹੇ, ਪਰ ਇਹ ਰੌਲਾ ਜਮਾ ਨਹੀਂ ਹੈਗਾ ਇਹਦਾ। ਚੁੱਪ ਚਾਪ ਹੀ ਨਾ ਮਾਰਨਾ, ਆਪਣਾ ਲਿਆਉਣਾ।
ਉੱਥੇ ਬੈਠੀ ਦੇਖਾਂ।
ਕਾਹਨੂੰ ਕਰ ਲੈਂਦੇ ਸ਼ਿਕਾਰ। ਇਹਨਾਂ ਨੇ ਵੀ ਖਾਣਾ ਪੀਣਾ ਕੁਛ ਹੁਣ। ਇਹ ਪਤਾ ਨਹੀਂ।
ਕਹਿੰਦੇ ਬਾਹਰ ਇਹ ਦੂਏ ਮਾਰ ਕਰੋ ਤੇ ਉਹ ਜਾਂਦੀ ਸਾਹਮਣੇ।
ਹੈਂ?
ਉਹ ਦੇਖ।
ਇਹਦਾ ਆਵਾਜ਼,
ਇਹ ਜਿਹੜੀ ਬਾਹਰ ਵਾਲੀ ਆਪਣੇ ਪਿੰਡ ਵਾਲੀ ਬਿੱਲੀ ਹੈ ਨਾ, ਉਹ ਜਾਂਦੀ ਉਹਦੇ ਰਾਗ ਲੱਗ ਹੋ।
ਕਿੱਥੇ ਗਾ? ਆਵਾਜ਼ ਜਮਾ ਨਹੀਂ ਦੇਖ ਲੈ ਇਹਦੀ।
ਜਾਂਦੀ ਹੈ, ਸਹਿਮੀ ਜਾਂਦੀ ਹੈ।
ਉਹ ਦੇਖ ਲੈ।
ਹੈਂ? ਜਿਹੜੀ ਬਾਹਰ ਬਿੱਲਾ ਇਹ, ਇਹਦੀ ਨਸਲ ਇਹਦਾ ਇਹੀ ਹੈ ਕਿ ਖੇਤਾਂ ਵਿੱਚ ਜਾਣਾ।
ਇਹ ਜੱਦੀ ਜੇ ਜੰਮੀ ਹੈ, ਇਹ ਕੁਛ ਦਾ ਪੇ ਸਿੱਖ ਰਹੀ ਹੈ ਇਹ।
ਜਿਹੜੀ ਆਪਣੀ ਪਿੰਡਾਂ ਵਾਲੀ ਬਿੱਲੀ, ਉਹ ਬਾਹਰ ਨਹੀਂ ਨਿਕਲਦੀ ਖੇਤ ਮਾ।
ਨਾ, ਉਹ ਨਹੀਂ ਨਿਕਲਦੀ।
ਹਾਂ, ਉਹਨੇ ਤਾਂ ਘਰ ਤੇ ਦੂਏ ਘਰ, ਦੂਏ ਘਰ।
ਉਹ ਤਾਂ ਯਾਰ ਤੈਨੂੰ ਪਤਾ, ਉਹ ਤਾਂ ਖਾਣਾ ਪੀਣਾ ਉੱਥੇ ਹੀ ਮਿਲੀ ਜਾਂਦਾ।
ਬਸ।
ਉਹ ਇਹ ਟੋਲਦੇ ਆ, ਇਹ ਸ਼ਿਕਾਰ ਕਰਦੇ ਆ।
ਇਹ ਸ਼ਿਕਾਰ ਕਰਕੇ ਖਾਂਦੇ ਆ। ਪੱਕੀ ਗੱਲ ਆ ਬਾਈ। ਇਹਨਾਂ ਨੇ ਸ਼ਿਕਾਰ ਦੇਖਣਾ ਹੀ ਦੇਖਣਾ। ਇਹਨਾਂ ਨੂੰ ਰੋਟੀ ਸਵਾਦ ਨਹੀਂ ਲੱਗਦੀ, ਇਹਨਾਂ ਨੂੰ ਲੱਗਦਾ ਮੀਟ ਸਵਾਦ। ਹੈਲੋ।
ਢੂਹੀ ਜੀ ਮੋੜ ਲੈਂਦੀਆਂ ਇਹ, ਲੰਬਾਈ ਬਹੁਤ ਇਹਦੀ। ਹੈਂ? ਢੂਹੀ ਜੀ ਮੋੜ ਲੈਂਦੀਆਂ ਇਹ।
ਲਾਹੌਰ।
ਉਧਰ ਬਾਹੁਬਲੀ ਪੈ ਗਿਆ ਇਹਦੇ ਪਿੱਛੇ। ਆ ਤੇਰਾ ਆਹ ਪਪੂਲਰ ਜਿਹੜਾ ਤੇ ਵਾਲਾ, ਬਿੱਲੀ ਨੇ ਦੋ ਛਾਲਾਂ ਕਰੀਆਂ, ਐ ਟੌਪ ਪਰ ਪਹੁੰਚ ਗਈ। ਕੁੱਤਾ ਥੱਲੇ ਖੜਾ ਦੇਖੀ ਜੀ, ਕਿਆ ਹੋ ਗਿਆ ਹੁਣ, ਕਿਆ ਭਾਣਾ ਬੀਤ ਗਿਆ।
ਵੀ ਕਿਆ ਬਣੂਗਾ ਹੁਣ?
ਉਹਦੇ ਹੱਥ ਹੀ ਨਹੀਂ ਹੈਗੀ ਇਹ। ਹਾਂ। ਬਹੁਤ ਤੇਜ਼ ਆ ਤਾਂ।
ਇਹਦੇ ਚਲਾ ਜਾਤ ਬਹੁਤ ਚਲਾਕ ਹੈ। ਲੜਾਈ ਬਹੁਤ ਹੁੰਦੀ ਇਹਨਾਂ ਦੀ। ਬਹੁਤ ਲੜਦੀਆਂ ਭਾਈ। ਜੇ ਦੋ ਇਕੱਠੇ ਹੋਏ ਨਾ ਇਹ, ਬਸ ਫੇਰ ਤਾਂ ਭੈਣ ਸਾਰੀ ਰਾਤ ਕੀ ਗੇੜਾ ਪਿਆ ਰਹਿੰਦਾ ਕੁੜੀ ਚੋਦ, ਕਦੇ ਇੱਧਰ ਨੱਠ ਗਈ, ਕਦੇ ਇੱਧਰ ਨੱਠ ਗਈ, ਦਗੜ ਦਗੜ ਤੇ ਕੋਠਿਆਂ ਪਰ। ਬਹੁਤ ਲੜਦੀਆਂ। ਇਹ ਸਾਲੇ ਰੋਂਦੇ ਵੀ ਨਿਆਣੇ ਵਾਂਗਣਾ ਇਹ।
ਹਾਂ।
ਹੈਨਾ?
ਹੋਰ ਕਿਆ। ਉਧਰ ਗੁਰਦੁਆਰੇ ਪਏ ਦੇ ਆ ਅਸੀਂ, ਇਹ ਬਾਈ ਉੱਪਰ ਟੀਨਾਂ ਦੇ। ਐ ਰੋਣ ਲੱਗੀ ਕਿ ਨਿਆਣਾ ਰੋਂਦਾ ਹੁੰਦਾ।
ਹੋਰ?
ਇੱਕ ਵਾਰ ਤਾਂ ਐ ਡਰਾਤਾ ਸਾਨੂੰ।
ਹਾਂ।
ਚਲੋ ਭਾਈ।
ਲੈ ਭਾਈ, ਹੋ ਗਈ।
ਛੁੱਟੀ ਹੈ ਜੀ।
ਛੁੱਟੀ ਹੈ।
ਕਰ ਲਾ ਪੈਕ।
ਹੁਣ ਕਰ ਲੈਣਾ ਪੈਕ। ਇੱਕ ਕੰਮ ਨਿਬੜ ਗਿਆ, ਇੱਕ ਕੰਮ ਰਹਿ ਗਿਆ ਹੁਣ। ਉਹ ਵੀ ਖਬਰੇ ਭਈਆ ਸ਼ਾਮ ਨੂੰ ਆਊਗਾ, ਮੈਂ ਹੀ ਕਰ ਦੇਣਾ ਉਹ ਵੀ।
<laughs> ਮੈਸਾਂ ਪਾਉਣੇ ਵਾਲਾ।
ਹੈਂ? ਹੋਰ ਕਿਆ। ਉਹਦਾ ਦੋ ਤਿੰਨ ਫਾਂਟਾ ਲਵਾਇਆ ਆਊਂਗਾ ਹੋਰ ਵਿੱਚ ਨੂੰ। ਜਿਹੜਾ ਦੋ ਬੰਦੇ ਦੀ ਸੌਖੀ ਰਹਿੰਦੀ ਹੈ, ਕੱਲਾ ਬੰਦਾ ਦੇਖੀ ਜਾਂਦਾ। ਗੁੱਡਣੇ ਨੂੰ ਵੀ। ਜੇ ਦੋ ਬੰਦੇ ਆ ਤਾਂ ਸੌਖੀ ਹੈ, ਤੀਆ ਹੋ ਗਿਆ ਫਿਰ ਗੱਲੇ ਕਾਹਦੀ ਹੈ? ਤੀਆ ਸਾਡੇ ਮੈਂ ਰਲਦਾ ਹੈ ਨਹੀਂ। ਹੁਣ ਧੁੱਪਾਂ ਜੇ ਪੈਣ ਲੱਗੇ, ਫੇਰ ਹਰਿਆਈ ਬਥੇਰੀ ਉੱਠਣੀ ਹੈ। ਹਲੇ ਹਰਿਆਈ ਵੀ ਨਹੀਂ ਉੱਠਦੀ, ਕੰਡਾ ਕਰਦੀ ਨਹੀਂ ਹੈਗੀ ਠੰਡ ਮਾ। ਲੈ ਓ ਭਾਈ, ਚੱਲ।
ਬਣਾਵਾਂ?
ਹਾਂ, ਬਣਾ।
ਚਲੋ ਭਾਈ, ਠੀਕ ਆ, ਦਿਓ ਇਜਾਜ਼ਤ ਹੁਣ। ਓਕੇ। ਸ਼ਾਮ ਨੂੰ ਦੇਖਦੇ ਜੇ।
ਸ਼ਾਮ ਨੂੰ ਮਿਲਦੇ ਫੇਰ।
ਗੱਲ ਬਣੀ ਜੇ।
ਹਾਂ।
ਧੂਣੀ ਬਾਲੀ ਜੇ।
ਹਾਂ, ਧੂਣੀ ਤਾਂ ਬਾਲਣੀ ਪੈਣੀ ਹੈ, ਲੱਗ ਬੱਦਲ ਜਿਹਾ ਹੋਣ। ਹੈਂ?